ਪਾਕਿਸਤਾਨ, ਚੀਨ ਤੇ ਅਫਗਾਨਿਸਤਾਨ ਦੇ ਜ਼ਿੰਮੇਦਾਰਾਂ ਦੀ ਕਾਬਲ ਦੇ ਵਿੱਚ ਹੁਣ ਤੋਂ ਕੁਝ ਘੰਟੇ ਪਹਿਲਾਂ ਮੁਲਾਕਾਤ ਹੋਈ ਹੈ। ਇਸ ਮੁਲਾਕਾਤ ਦੇ ਵਿੱਚ ਪਾਕਿਸਤਾਨ ਔਰ ਚੀਨ ਦਾ ਸ਼ੁਰੂ ਕੀਤਾ ਗਿਆ ਸਾਂਝਾ ਮਨਸੂਬਾ, ਜਿਹਨੂੰ ਸੀ ਪੈਕ ਦਾ ਨਾਂ ਦਿੱਤਾ ਗਿਆ ਹੈ, ਇਹ ਗੱਲ ਸਿਰੇ ਚੜ੍ਹ ਗਈ ਹੈ ਕਿ ਹੁਣ ਇਹਨੂੰ ਵਧਾ ਕੇ ਕਾਬਲ ਤੱਕ ਕੀਤਾ ਜਾਏਗਾ। ਜੀ ਹਾਂ, ਉਹ ਮਨਸੂਬਾ ਜਿਹੜਾ ਚੀਨ ਤੋਂ ਸ਼ੁਰੂ ਹੋ ਕੇ ਸੜਕ ਦੀ ਰਾਹ ਤਾਣੀ ਤਾਣੀ ਸਿੱਧਾ ਕਰਾਚੀ ਤੱਕ ਜਾ ਕੇ ਸਮੁੰਦਰ ਨੂੰ ਔਰ ਫਿਰ ਗਵਾਦਰ ਪੋਰਟ ਬਲੋਚਿਸਤਾਨ ਨੂੰ ਜੋੜਦਾ ਹੈ, ਹੁਣ ਉਸ ਮਨਸੂਬੇ ਦਾ ਹਿੱਸਾ ਬਣਨ ਜਾ ਰਿਹਾ ਹੈ ਅਫਗਾਨਿਸਤਾਨ। ਔਰ ਇਸ ਮਾਮਲੇ ਦੇ ਉੱਤੇ ਪਾਕਿਸਤਾਨ ਦੇ ਡਿਪਟੀ ਪ੍ਰਾਈਮ ਮਿਨਿਸਟਰ ਇਸਹਾਕ ਡਾਰ, ਚਾਈਨਾ ਦੇ ਜਿਹੜੇ ਫਾਰਨ ਮਿਨਿਸਟਰ ਨੇ ਉਹ, ਔਰ ਅਫਗਾਨਿਸਤਾਨ ਦੇ ਜਿਹੜੇ ਬਰਾਬਰ ਦੇ ਮਰਤਬੇ ਦੇ ਮੌਲਵੀ ਅਮੀਰ ਖਾਨ ਨੇ, ਉਹਨਾਂ ਦੀ ਆਪਸ 'ਚ ਮੁਲਾਕਾਤ ਹੋਈ ਹੈ। ਇਸ ਮੁਲਾਕਾਤ ਤੋਂ ਬਾਅਦ ਇਸਹਾਕ ਡਾਰ ਹੋਣਾਂ ਦੀ ਔਰ ਮੌਲਵੀ ਅਮੀਰ ਖਾਨ ਦੀ ਵੀ ਆਪਸੀ ਮੁਲਾਕਾਤ ਹੋਈ ਹੈ। ਤਿੰਨਾਂ ਮੁਲਕਾਂ ਨੇ ਇਸ ਗੱਲ ਦੇ ਉੱਤੇ ਵੀ ਏਕਾ ਕੀਤਾ ਹੈ ਕਿ ਉਹ ਅੱਤਗਰਦੀ ਨੂੰ ਰੋਕਣ ਵਾਸਤੇ ਸਾਂਝੀਆਂ ਕੋਸ਼ਿਸ਼ਾਂ ਕਰਨਗੇ। ਇਹਦੇ ਨਾਲ ਨਾਲ ਪਾਕਿਸਤਾਨ ਨੇ ਅਫਗਾਨ ਤਾਲਿਬਾਨਾਂ ਤੋਂ ਇਹ ਮੰਗ ਕੀਤੀ ਹੈ ਕਿ ਉਹ ਬੀ ਐਲ ਏ ਯਾਨੀ ਬਲੋਚ ਲਿਬਰੇਸ਼ਨ ਆਰਮੀ, ਉਹਦੇ ਜਿਹੜੇ ਲੜਾਕੂ ਨੇ, ਉਹਨਾਂ ਦੇ ਜਿਹੜੇ ਟ੍ਰੇਨਿੰਗ ਸੈਂਟਰ ਨੇ, ਉਹਨਾਂ ਦੇ ਜਿਹੜੇ ਅੱਤਗਰਦ ਨੇ, ਉਹਨਾਂ ਨੂੰ ਰੋਕਣ ਸਮੇਤ ਟੀ ਟੀ ਪੀ ਯਾਨੀ ਤਹਿਰੀਕ ਤਾਲਿਬਾਨ ਪਾਕਿਸਤਾਨ, ਇਹ ਦੋਵੇਂ ਤਨਜ਼ੀਮਾਂ ਜਿਨ੍ਹਾਂ ਦੀਆਂ ਪਾਕਿਸਤਾਨ ਦੇ ਵਿੱਚ ਪਾਬੰਦੀਆਂ ਲੱਗੀਆਂ ਨੇ ਔਰ ਪਾਕਿਸਤਾਨ 'ਚ ਹਮਲੇ ਕਰਨ ਦਾ ਇਲਜ਼ਾਮ ਹੈ, ਇਹਨਾਂ ਨੂੰ ਰੋਕੇ, ਇਹਨਾਂ ਦੇ ਟਿਕਾਣੇ ਮੁਕਾਏ ਔਰ ਇਹਦੇ ਤੇ ਸੀਰੀਅਸ ਹੋ ਕੇ ਇਹਨਾਂ ਦਾ ਸਫਾਇਆ ਕਰੇ। ਚਾਈਨਾ, ਪਾਕਿਸਤਾਨ ਔਰ ਅਫਗਾਨਿਸਤਾਨ ਨੇ ਇਸ ਗੱਲ ਦੇ ਉੱਤੇ ਵੀ ਏਕਾ ਕੀਤਾ ਹੈ ਕਿ ਇਹਨਾਂ ਨੂੰ ਮੁਕਾਉਣ ਵਾਸਤੇ ਤਿੰਨ ਮੁਲਕ ਰਲ ਕੇ ਇੱਕ ਸਾਂਝੀ ਕੋਸ਼ਿਸ਼ ਹੈ ਜਿਹੜੀ ਉਹ ਕਰ ਸਕਦੇ ਨੇ।